Lecturer, senior secondary school Badhni, ਉਹ ਵੀ ਇੱਥੇ ਪਹੁੰਚੇ ਨੇ। ਤਹਿ ਦਿਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਇਸ ਟਰੈਕ ਜਿਹੜਾ ਕਿ ਬਹੁਤ ਲੰਮੇ ਸਮੇਂ ਵਿੱਚੋਂ ਇਹਨਾਂ ਲੜਕੀਆਂ ਦੀ ਡਿਮਾਂਡ ਸੀ ਤੇ ਮਹਾਰਾਜ ਨੇ ਇਸ ਨੂੰ ਸਪੈਸ਼ਲ ਇਹ ਜਗ੍ਹਾ ਐਲੋਕੇਟ ਕਰਕੇ ਕਿ ਵਿਦਿਆਰਥੀ ਜਿੱਥੇ ਵਿਦਿਆਰਥਣਾਂ ਇੱਥੇ ਵਿੱਦਿਆ ਪ੍ਰਾਪਤ ਕਰਦੀਆਂ ਨੇ, ਉਹਨਾਂ ਨੂੰ ਜਿਹੜੀਆਂ ਸਹਿਚਾਰਕ ਗਤੀਵਿਧੀਆਂ, ਸੱਭਿਆਚਾਰਕ ਗਤੀਵਿਧੀਆਂ ਤੇ ਖੇਡ ਗਤੀਵਿਧੀਆਂ ਲਈ ਪ੍ਰਮੋਟ ਕਰਨ ਵਾਸਤੇ ਇਹ ਜ਼ਮੀਨ ਜਿਹੜੀ ਐਲੋਕੇਟ ਕਰਵਾਈ, ਇਸ ਨੂੰ ਤਿਆਰ ਕਰਵਾਇਆ ਤੇ ਕਾਲਜ ਨੂੰ ਦਿੱਤਾ ਕਿ ਲੜਕੀਆਂ ਆਪੋ ਆਪਣੀ ਪ੍ਰਤਿਭਾ ਦਿਖਾਉਣ ਤੇ ਇਸ ਕਾਲਜ ਦਾ ਨਾਂ ਹੀ ਨਹੀਂ ਬਲਕਿ ਹਲਕੇ ਦਾ, ਪੰਜਾਬ ਦਾ ਤੇ ਭਾਰਤ ਦਾ ਨਾਂ ਉਹ ਇੱਕ ਸੰਸਾਰ ਦੇ ਖੇਡ ਵਰਲਡ ਦੇ ਵਿੱਚ ਉੱਚਾ ਕਰਨ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅੱਜ ਸਮੁੱਚੇ ਸਟਾਫ ਨੇ, ਪ੍ਰਿੰਸੀਪਲ ਸਾਹਿਬਾਨਾਂ ਨੇ ਤੇ ਬੱਚਿਆਂ ਨਾਲ ਮਿਲ ਕੇ ਇਸ ਗਰਾਊਂਡ ਨੂੰ ਇਸ ਲੈਵਲ ਤੱਕ ਲੈ ਕੇ ਆਂਦਾ ਹੈ ਤੇ ਇਹਦੇ ਪਿੱਛੇ ਜਿੰਨੀ ਵੀ ਸਪੋਰਟ ਹੈ ਸਾਨੂੰ ਸਵਾਮੀ ਜੀ ਦੇ ਪਰਿਵਾਰ ਵੱਲੋਂ, ਇਹਨਾਂ ਵੱਲੋਂ ਦਿੱਤੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਯਕੀਨ ਦਿਵਾਉਂਦੇ ਹਾਂ ਕਿ ਇਹਨਾਂ ਗਰਾਊਂਡਾਂ ਦੇ ਵਿੱਚ ਹੀ ਇਹ ਲੜਕੀਆਂ ਖੇਡ ਦਾ ਜਿੱਥੇ ਪ੍ਰਦਰਸ਼ਨ ਕਰਨਗੀਆਂ, ਉੱਥੇ ਇਸ ਸੰਸਥਾਵਾਂ ਦਾ ਪੰਜਾਬ ਪੱਧਰ ਤੇ, ਨੈਸ਼ਨਲ ਪੱਧਰ ਤੇ ਨਾਮ ਉੱਚਾ ਕਰਨਗੀਆਂ। ਅਸੀਂ ਸਾਡੇ ਸਪੋਰਟਸ ਡਾਇਰੈਕਟਰ ਸਾਹਿਬ ਬਲਵਿੰਦਰ ਸਿੰਘ ਨੂੰ ਵੀ ਅਸੀਂ ਯਕੀਨ ਦਿਵਾਉਂਦੇ ਹਾਂ ਕਿ ਜੇ ਤੁਹਾਡੀ ਸਾਨੂੰ ਇਸੇ ਤਰ੍ਹਾਂ ਹੀ ਸਹਾਇਤਾ ਮਿਲਦੀ ਰਹੀ ਤਾਂ ਤੁਸੀਂ ਇਹ ਸੈਂਟਰ ਜਿਹੜਾ ਹੈਗਾ, ਮਹਾਰਾਜ ਨੇ ਕਿਹਾ ਕਿ ਇਹ ਇਕੱਲਾ ਕਾਲਜ ਦੀਆਂ ਗਤੀਵਿਧੀਆਂ ਵਾਸਤੇ ਨਹੀਂ, ਹਲਕੇ ਦੀਆਂ, ਇਲਾਕੇ ਦੀਆਂ ਹੋਰ ਵਿਦਿਆਰਥਣਾਂ ਜਾਂ ਜਿਨ੍ਹਾਂ ਸੰਸਥਾਵਾਂ ਨੇ ਕੋਈ ਕੰਪੀਟੀਸ਼ਨ ਕਰਾਉਣਾ ਹੈ, ਉਹਨਾਂ ਵਾਸਤੇ ਉਹਨਾਂ ਨੂੰ ਖੁੱਦਾ ਖੁੱਲ੍ਹਾ ਸੱਦਾ ਹੈ, ਉਹ ਇੱਥੇ ਆਪਣੀਆਂ ਖੇਡ ਗਤੀਵਿਧੀਆਂ ਕਰਾ ਸਕਦੇ ਨੇ। ਸਵਾਮੀ ਜੀ ਮਹਾਰਾਜ ਇਕੱਲੇ ਵਿਦਿਆਰਥਣਾਂ ਤੱਕ
Set, go.
Kiran, Kiran, fast! Kiran, fast! Harman, Harman! Harman, Harman, fast! Rekha, ਖਿੱਚ! ਰੇਖਾ, ਲਾ ਦੇ ਜ਼ੋਰ।
Degree College, Amardeep Kaur.
ਉਹਨਾਂ ਨੇ ਬਾਲੀ ਇੱਧਰ ਕਰ ਦੇ, ਇੱਧਰ ਕਰ ਦੇ।
Very good. All team. ਸ਼ਾਬਾਸ਼ Gurpreet Kaur, B Ed College. E T T and nursing. ਸ਼ਾਬਾਸ਼ ਬੇਟਾ, ਵੈਰੀ ਗੁੱਡ।
ਸੰਸਾਰ ਦਾ, ਦੁਨੀਆ ਦਾ ਗਿਆਨ ਦੇਣ ਵਾਲੇ ਜਿਹੜੇ ਗੁਰੂ ਨੇ, ਪਹਿਲੇ ਮਾਪੇ ਆ, ਮਾਤਾ ਪਿਤਾ, ਫਿਰ ਟੀਚਰ ਨੇ, ਫਿਰ ਉਸਤਾਦ ਆ। ਕਿਸੇ ਵੀ ਤੁਸੀਂ ਡਿਗਰੀ ਨੂੰ ਪ੍ਰਾਪਤ ਕਰ ਲਓ ਤੇ ਤੁਹਾਨੂੰ ਟੀਚਰ, ਤੁਹਾਡਾ ਉਸਤਾਦ, ਗੁਰੂ ਹੈ ਜਿਹੜਾ, ਉਹ ਤੁਹਾਨੂੰ ਉਹਦੀ ਬਖਸ਼ਿਸ਼ ਕਰਦਾ ਵਾ। ਮੈਂ ਜਦੋਂ ਵੀ ਕਿਸੇ ਕਾਲਜ ਜਾਂ ਸਕੂਲ ਜਾਂ ਯੂਨੀਵਰਸਿਟੀ ਮੈਨੂੰ ਬੋਲਣ ਦਾ ਮੌਕਾ ਮਿਲਦਾ ਰਹਿੰਦਾ, ਮੈਂ ਉੱਥੇ ਹਮੇਸ਼ਾ ਇੱਕ ਗੱਲ ਜ਼ਰੂਰ ਕਹਿਣਾ ਹੁੰਦਾ ਤੇ ਤੁਹਾਨੂੰ ਵੀ ਕਹੂੰਗਾ, ਆਪਣੇ ਕਾਲਜ ਬੜੀ ਵਾਰੀ ਕਹੀ ਹੈ ਵੀ ਇੱਕ ਤਾਂ ਜਿਹੜੇ ਟੀਚਰ ਆ, ਇਹ ਵਿੱਦਿਆ ਦਿੰਦੇ ਆ ਜਿਹੜੀਆਂ ਕਿਤਾਬਾਂ 'ਚ ਲਿਖੀਆਂ ਹੋਈਆਂ, ਉਹ ਤੁਹਾਨੂੰ ਪੜ੍ਹਾਈ ਜਾਂਦੇ ਆ, ਉਹ ਤੁਸੀਂ ਆਪ ਵੀ ਪੜ੍ਹ ਲੈਂਦੇ ਆ। ਚਲੋ ਇਹ ਤਾਂ ਕਾਲਜ ਇੱਕ ਸਾਧਨ ਹੈ ਸਾਨੂੰ ਗਾਂਹ ਜਨਰਲ ਨੌਲੇਜ ਲੈਣ ਲਈ, ਸਰਟੀਫਿਕੇਟ ਲੈਣ ਲਈ, ਪਰ ਜਦੋਂ ਬੱਚਾ ਅੱਖਰ ਗਿਆਨ ਲੈ ਜਾਂਦਾ, ਉਹ ਕਿਤਾਬਾਂ ਪੜ੍ਹ ਸਕਦਾ। ਇੱਥੇ ਆ ਕੇ ਅਸੀਂ ਜਿਹੜੀ ਵਿੱਦਿਆ ਲੈਣੀ ਹੁੰਦੀ ਆ, ਉਹ ਹੁੰਦੀ ਆ ਉਸਤਾਦ ਤੋਂ, ਜਿਹਨੂੰ ਅਸੀਂ ਅਨੁਭਵੀ ਵਿੱਦਿਆ ਕਹਿੰਦੇ ਆ। ਜਿਹੜਾ ਅਨੁਭਵ ਆ, ਤੁਸੀਂ ਵੀ ਪੜ੍ਹਦੇ ਹੋ, ਤੁਸੀਂ ਵੀ ਅਨੁਭਵ, ਜਦੋਂ ਕਿਤਾਬ ਨਾ ਅੱਖਾਂ ਮੀਚ ਕੇ ਜਾਂ ਬੰਦ ਕਰਕੇ ਆਪਣੀ ਛਾਤੀ ਤੇ ਰੱਖ ਕੇ ਐਨ ਸ਼ਾਂਤ ਮਨ ਦੇ ਨਾਲ ਵਿਚਾਰਦੇ ਹੋ, ਉਹ ਵਿੱਦਿਆ ਅਨੁਭਵ ਵਾਲੀ ਹੁੰਦੀ ਆ। ਉਹ ਵਿੱਦਿਆ ਇਹ ਟੀਚਰ ਹਰ ਇੱਕ ਨੂੰ ਨਹੀਂ ਦਿੰਦੇ, ਭਾਵੇਂ ਕੋਲੇ ਖੜੇ ਆ ਮੇਰੇ, ਮੰਨਣ ਨਾ ਮੰਨਣ, ਮੰਨਣਾ ਵੈਸੇ ਪਊਗਾ। ਉਹ ਵਿੱਦਿਆ ਆਪਣੇ ਆਪ ਨਹੀਂ ਦਿੰਦੇ ਗੇ, ਉਹ ਸਾਨੂੰ ਪ੍ਰਾਪਤ ਕਰਨੀ ਪੈਂਦੀ ਆ। ਉਹਦੇ ਲਈ ਯਤਨ ਕਰਨਾ ਪੈਂਦਾ, ਬਹੁਤ ਕੋਸ਼ਿਸ਼ ਕਰਨੀ ਪੈਂਦੀ ਹੈ। ਉਹਦੇ ਲਈ ਮੈਂ ਤੁਹਾਨੂੰ ਸਾਰੇ ਬੱਚਿਆਂ ਨੂੰ ਕਹੂੰਗਾ ਵੀ ਤੁਸੀਂ ਇਹਨਾਂ ਦਾ ਸਨਮਾਨ ਕਰਿਆ ਕਰੋ। ਜਦੋਂ ਤੁਸੀਂ ਵੱਡੇ ਰੁਤਬਿਆਂ ਤੇ ਪਹੁੰਚੋਗੇ, ਫਿਰ ਤੁਹਾਨੂੰ ਸਨਮਾਨ ਮਿਲੂਗਾ। ਇਹ ਸੰਸਾਰ ਹੈ, ਜੋ ਤੁਸੀਂ ਦੇਵੋਗੇ ਤੁਹਾਨੂੰ ਉਹੀ ਕੁਝ ਮਿਲਣਾ ਵਾ। ਜੇ ਇੱਜ਼ਤ ਦੇਵੋਗੇ, ਇੱਜ਼ਤ ਮਿਲੂਗੀ, ਜੇ ਕਿਸੇ ਦਾ ਨਿਰਾਦਰ ਕਰੋਗੇ, ਤੁਹਾਨੂੰ ਨਿਰਾਦਰ ਮਿਲੂਗਾ, ਸਨਮਾਨ ਕਰੋਗੇ, ਸਨਮਾਨ ਮਿਲੂਗਾ। ਇਸ ਲਈ ਕੁਝ ਵੱਡੇ ਲੋਕਾਂ ਦੇ ਸ਼ਬਦ ਨੇ ਜਿਹੜੇ ਸਾਨੂੰ ਪੱਲੇ ਬੰਨ੍ਹ ਲੈਣੇ ਚਾਹੀਦੇ ਆ, ਤੇ ਮੈਂ ਉਹ ਵੱਡੇ ਲੋਕਾਂ ਦੀਆਂ ਗੱਲਾਂ ਹੀ ਤੁਹਾਨੂੰ ਦੱਸ ਰਿਹਾ, ਕਿਉਂਕਿ ਜਦੋਂ ਅਸੀਂ ਬੜੇ ਬਣਨਾ ਵਾ ਨਾ, ਵੱਡੇ ਬਣਨ ਲਈ ਕੋਈ ਧਨ ਦੌਲਤ ਦੇ ਨਾਲ ਨਹੀਂ ਬੰਦਾ ਵੱਡਾ ਬਣਦਾ। ਵੱਡਾ ਬਣਦਾ ਵਾ ਵਿਚਾਰਾਂ ਨਾਲ, ਵੱਡਾ ਬਣਦਾ ਚੰਗੀ ਸੋਚ ਨਾਲ, ਵੱਡਾ ਬਣਦਾ ਵਾ ਦੂਜੇ ਦਾ ਸਨਮਾਨ ਕਰਕੇ। ਵੱਡਾ ਪਤਾ ਜਿੰਨਾ ਕੁ ਅਸੀਂ ਅਨੁਭਵ ਕਰਦੇ ਆਂ, ਦੁਨੀਆ 'ਚ ਵਿਚਰਦੇ ਆਂ, ਕਹਿੰਦੇ ਸਭ ਤੋਂ ਵੱਡਾ ਬੰਦਾ ਕੌਣ ਹੁੰਦਾ ਹੈ?
ਜਿਹਦੇ ਕੋਲੇ ਖੜਿਆਂ ਤੋਂ ਉਹਨੂੰ ਇਹ ਨਾ ਲੱਗੇ ਵੀ ਮੈਂ ਵੱਡਾ, ਦੂਜੇ ਨਾਲ ਵਾਲੇ ਨੂੰ ਲੱਗੇ ਵੀ ਮੈਂ ਬਹੁਤ ਵੱਡਾ ਹੋ ਗਿਆ। ਵੱਡਾ ਬੰਦਾ ਉਹ ਹੁੰਦਾ ਹੈ ਜਿਹਦੇ ਕੋਲੇ ਖੜ ਕੇ ਸਾਨੂੰ ਅਨੁਭਵ ਹੋਵੇ ਵੀ ਅੱਜ ਮੈਂ ਵੱਡਾ ਹੋ ਗਿਆ। ਇਹ ਜਦੋਂ ਉਸਤਾਦਾਂ 'ਚ, ਗੁਰੂਆਂ ਦੇ ਵਿੱਚ ਬੰਦਾ ਖੜਦਾ ਵਾ, ਫਿਰ ਉਹਨੂੰ ਮਹਿਸੂਸ ਹੁੰਦਾ ਵੀ ਅੱਜ ਮੈਂ ਬਹੁਤ ਵੱਡਾ ਹੋ ਗਿਆ, ਕਿਉਂਕਿ ਕੁਦਰਤੀ ਹੈ, ਗੁਰੂ ਤਾਂ ਇੱਕ ਨਹੀਂ ਮਾਨ ਹੁੰਦਾ। ਜਦੋਂ ਵੇਖੋ ਤੁਹਾਡੇ ਕਿੰਨੇ ਗੁਰੂ ਜਨ ਖੜੇ ਆ, ਮੈਨੂੰ ਵੀ ਮਹਿਸੂਸ ਹੁੰਦਾ। ਵੈਸੇ ਤਾਂ ਮੈਂ ਉਹ ਥਾਂ ਬਹੁਤ ਵੱਡਾ ਜਿੱਥੇ ਮੈਨੂੰ ਸੇਵਾ ਕਰਨ ਦਾ ਮੌਕਾ ਮਿਲਿਆ, ਕਿਉਂਕਿ ਉੱਥੇ ਮਹਾਨ ਲੋਕਾਂ ਨੂੰ ਸੇਵਾ ਕਰਨ ਦਾ ਮੌਕਾ ਮਿਲਿਆ ਵਾ, ਤੇ ਉਹਨਾਂ ਨੇ ਕੁਦਰਤੀ ਪਤਾ ਨਹੀਂ ਕੀ ਉਹਨਾਂ ਦੀ ਰਹਿਮਤ ਹੋਈ, ਮੈਨੂੰ ਉੱਥੇ ਸੇਵਾ ਕਰਨ ਦਾ ਸੁਭਾਗ ਬਖਸ਼ਿਆ। ਤੇ ਪਰ ਜਦੋਂ ਮੈਂ ਇਹਨਾਂ ਪ੍ਰੋਫੈਸਰਾਂ ਟੀਚਰਾਂ ਵਿੱਚ ਕਿਤੇ ਵੀ ਜਾ ਕੇ ਜਿਹੜੇ ਬੜੇ ਦੂਜੇ ਨੂੰ ਆਪਣੀ ਗਿਆਨ ਦੇਣ ਵਾਲੇ ਆ ਨਾ, ਜਦੋਂ ਉਹਨਾਂ ਕੋਲੇ ਖੜੇ ਤਾਂ ਫਿਰ ਆਪਣੇ ਆਪ ਨੂੰ ਮਹਿਸੂਸ ਹੁੰਦਾ ਵੀ।
ਹਾਂਜੀ ਬੱਚੇ, ਕਲੈਪਿੰਗ ਜ਼ਰੂਰ ਕਰਿਆ ਕਰੋ, ਕਲੈਪਿੰਗ ਬੇਟਾ। ਬੱਚੇ, ਤਾੜੀਆਂ ਨਾਲ ਲਗਾਇਆ ਕਰੋ। ਇਸ ਦੇ ਨਾਲ ਹੀ
ਖੁਸ਼ੀਆਂ ਬਹੁਤ ਭਾਗਾਂ ਵਾਲਿਆਂ ਨੂੰ ਮਿਲਦੀਆਂ। ਗੁਰੂ ਮਹਾਰਾਜ ਦਾ ਬਾਣੀ ਦਾ ਹੀ ਸ਼ਬਦ ਹੈ ਵੀ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਦਰ ਕਰੇ। ਜਦੋਂ ਜੀਵ ਮਨੁੱਖ ਪਰਮੇਸ਼ਰ ਦੇ ਨਾਮ ਨੂੰ ਸਮਰਪਿਤ ਹੁੰਦਾ, ਉਦੋਂ ਫਿਰ ਸਾਨੂੰ ਖੁਸ਼ੀਆਂ ਨਸੀਬ ਹੁੰਦੀਆਂ। ਪਰ ਕੁਦਰਤ ਦੀ ਇੱਕ ਬੜੀ ਅਨੋਖੀ ਖੇਡ ਹੈ, ਜਦੋਂ ਬੰਦੇ ਕੋਲ ਖੁਸ਼ੀ ਹੁੰਦੀ ਹੈ ਉਦੋਂ ਰੱਬ ਨੂੰ ਭੁੱਲ ਜਾਂਦਾ ਹੈ, ਜਦੋਂ ਦੁੱਖ ਆਉਂਦਾ ਫਿਰ ਰੱਬ ਯਾਦ ਆਉਂਦਾ। ਪਰ ਜੇ ਤੁਸੀਂ ਜ਼ਿਆਦਾ ਖੁਸ਼ੀਆਂ ਲੈਣੀਆਂ, ਬਹੁਤਾਂਤ ਖੁਸ਼ੀਆਂ ਚਾਹੀਦੀਆਂ, ਤੇ ਸਾਨੂੰ ਪਰਮੇਸ਼ਰ ਨੂੰ ਯਾਦ ਰੱਖਣਾ ਚਾਹੀਦਾ, ਪ੍ਰਭੂ ਦਾ ਸ਼ੁਕਰੀਆ ਅਦਾ ਕਰਨਾ ਚਾਹੀਦਾ, ਕਿਉਂਕਿ ਉਹਨੇ ਸਭ ਤੋਂ ਵੱਡੀਆਂ ਬਖਸ਼ਿਸ਼ਾਂ ਆਪਾਂ ਨੂੰ ਇਹ ਦਿੱਤੀਆਂ ਵੀ ਇਹ ਜਿਹੜਾ ਮਨੁੱਖਾ ਜਨਮ ਹੈ, ਇਹ ਚੁਰਾਸੀ ਲੱਖ ਜੂਨੀ ਦੇ ਵਿੱਚੋਂ ਸਰਬ ਸ੍ਰੇਸ਼ਟ ਹੈ। ਉਸ ਤੋਂ ਬਾਅਦ ਸਾਡੇ ਤੇ ਗੁਰੂਆਂ ਨੇ ਇਹ ਕਿਰਪਾ ਕਰੀ ਹੈ, ਸੰਸਾਰ ਦੇ ਵਿੱਚ, ਦੁਨੀਆ ਦੇ ਵਿੱਚ ਜਿੰਨੇ ਵੀ ਮਨੁੱਖ ਆ, ਉਹਨਾਂ ਦੇ ਵਿੱਚੋਂ ਸਾਨੂੰ ਸਰਦਾਰੀ ਮਿਲੀ ਹੈ। ਇਹ ਗੁਰੂ ਨਾਨਕ ਪਾਤਸ਼ਾਹ ਦੀਆਂ ਰਹਿਮਤਾਂ ਬਖਸ਼ਿਸ਼ਾਂ ਨੇ। ਤੇ ਜਦੋਂ ਆਪਾਂ ਜੀਵਨ ਦੇ ਵਿੱਚ ਕੋਈ ਵੀ ਕਾਰਜ ਕਰਦੇ ਆ, ਤੇ ਉਹਦੇ ਵਿੱਚ ਸਭ ਤੋਂ ਪਹਿਲਾਂ ਮਨੁੱਖ ਦਾ ਕੰਮ ਹੁੰਦਾ ਵਿੱਦਿਆ ਦੀ ਪ੍ਰਾਪਤੀ, ਕਿਉਂਕਿ ਜਦੋਂ ਵੀ ਬੱਚਾ ਥੋੜਾ ਜਿਹਾ ਉਡਾਰ ਹੁੰਦਾ, ਤੁਰਨ ਲੱਗਦਾ, ਤੇ ਮਾਪਿਆਂ ਦੀ ਖੁਆਇਸ਼ ਹੁੰਦੀ ਹੈ ਵੀ ਸਾਡਾ ਬੱਚਾ ਪੜ੍ਹਨੇ ਪਵੇ, ਸਕੂਲ ਜਾਵੇ, ਚੰਗੀ ਐਜੂਕੇਸ਼ਨ ਪ੍ਰਾਪਤ ਕਰੇ, ਚੰਗੀਆਂ ਜੋਬਾਂ ਲਵੇ, ਚੰਗੇ ਡਿਗਰੀਆਂ, ਵੱਡੇ ਵੱਡੇ ਰੁਤਬਿਆਂ ਤੇ ਪਹੁੰਚੇ। ਪਰ ਇੱਕ ਸ਼ਬਦ, ਮੈਂ ਬਹੁਤਾ ਸਮਾਂ ਨਹੀਂ ਲੈਣਾ ਕਿਉਂਕਿ ਤੁਸੀਂ ਬਹੁਤ ਵਧੀਆ ਮਾਹੌਲ ਦੇ ਵਿੱਚ ਵਿਚਰ ਰਹੇ ਹੋ, ਗੇਮਾਂ ਚੱਲ ਰਹੀਆਂ। ਇਹਦੇ ਵਿੱਚ ਇੱਕ ਸ਼ਬਦ ਹੈ, ਆਪਾਂ ਸਾਰੇ ਲੋਕ ਪੜ੍ਹਾਈ ਨੂੰ ਪ੍ਰਾਪਤੀ ਜਾਂ ਦੀ ਵੱਧ ਤੋਂ ਵੱਧ ਪੜ੍ਹ ਜੋ। ਗੁਰੂ ਸਾਨੂੰ ਕਹਿੰਦੇ ਆ ਵੀ ਪੜ੍ਹੋ ਜਿੰਨਾ ਵੱਧ ਤੋਂ ਵੱਧ, ਪਰ ਜਿੰਨਾ ਵੀ ਪੜ੍ਹਦੇ ਆ, ਡਿਗਰੀਆਂ ਜਿੰਨੀਆਂ ਮਰਜ਼ੀ ਲੈ ਲਓ, ਅਸਲੀਅਤ ਤੁਹਾਨੂੰ ਉਹਦੀ ਪ੍ਰਾਪਤੀ ਤਾਂ ਹੋਊਗੀ, ਵਿੱਦਿਆ ਵਿਚਾਰੀ ਤਾਂ ਪਰ ਉਪਕਾਰੀ। ਜਦੋਂ ਕਈ ਸੱਜਣ ਸਾਡੇ ਇਹਦਾ ਅਰਥ ਕਰਦੇ ਆ, ਉਹ ਕਹਿੰਦੇ ਵਿੱਦਿਆ ਵਿਚਾਰੀ ਖਣੀ ਵਿੱਦਿਆ ਭੋਲੀ ਜੀ ਹੈ, ਵਿੱਦਿਆ ਬਹੁਤ ਤਰਸ ਦੀ ਪਾਤਰ ਹੈ। ਨਹੀਂ ਨਹੀਂ, ਵਿੱਦਿਆ ਨੂੰ ਵਿਚਾਰਨਾ ਵਾ। ਪੜਨ ਦਾ ਭਾਵ ਹੈ ਵੀ ਅੱਖਰ ਗਿਆਨ ਹੈ, ਪਰ ਜਦੋਂ ਉਹਨੂੰ ਵਿਚਾਰਦੇ ਆ, ਤੁਸੀਂ ਕੁਛ ਵੀ ਕਿੱਡੀ ਵੀ ਡਿਗਰੀ ਲੈ ਲਓ, ਉਹ ਤੋਂ ਬਾਅਦ ਉਸਤਾਦ ਕੋਲੇ ਜਾਣਾ ਪੈਂਦਾ। ਜੇ ਕੋਈ ਡਾਕਟਰ ਬਣ ਗਿਆ, ਉਹਨੂੰ ਟ੍ਰੇਨਿੰਗ ਲਈ ਜਾਣਾ ਪਊ। ਆਈਏਐਸ ਬਣ ਗਿਆ, ਉਹਨੂੰ ਫਿਰ ਟ੍ਰੇਨਿੰਗ ਕਰਨੀ ਪੈਣੀ ਹੈ। ਕੋਈ ਆਈਏਐਸ ਬਣ ਗਿਆ, ਉਹਨੂੰ ਟ੍ਰੇਨਿੰਗ ਕਰਨੀ ਪਊ। ਜਿੱਥੇ ਸਾਡੇ ਟੀਚਰ ਗੁਰੂ ਨੇ, ਉੱਥੇ ਸਾਡੇ ਉਸਤਾਦ ਵੀ ਗੁਰੂ ਹੁੰਦੇ ਆ, ਕਿਉਂਕਿ ਚਾਰ ਮਨੁੱਖ ਦੇ ਗੁਰੂ ਪ੍ਰਮੁੱਖ ਨੇ, ਉਹ ਤਾਂ ਅੱਠ ਹੈ। ਅੱਜ ਆਪਾਂ ਵਿੱਦਿਅਕ ਸੰਸਥਾਵਾਂ ਚ ਧਾਰਮਿਕ ਤੌਰ ਤੇ ਚਾਰ ਨੇ।
ਹਾਂਜੀ, ਮੈਡਲ ਸੈਰਾਮਨੀ ਲਈ ਬੈਕ ਸਟੈਂਡ ਤੇ ਬੱਚੇ ਨੇੜੇ ਪਹੁੰਚ ਜਾਣ। Medal ceremony. ਸੰਤ ਮਹਾਰਾਜਿਆਂ ਨੂੰ ਬੇਨਤੀ ਹੈ ਕਿ ਅੱਜ ਦੇ ਸਾਲਾਨਾ ਖੇਡ ਸਮਾਗਮ ਤੇ ਸਾਰੇ ਹੀ ਵਿਦਿਆਰਥੀਆਂ ਨੂੰ ਤੇ ਸਟਾਫ ਮੈਂਬਰਸ ਨੂੰ ਆਪਣੇ ਸ਼ੁਭ ਬਚਨ ਆ ਜੋ ਭੇਟ ਕਰਨ ਤੇ ਅਸ਼ੀਰਵਾਦ ਦੇ ਕੇ ਜਾਣ।
ਕੋਈ ਨਹੀਂ, ਮੈਨੂੰ ਜਿਹੜਾ ਚਾਹੀਦਾ ਹੁੰਦਾ ਉਹ ਨਹੀਂ ਹੁੰਦਾ।
ਵਾਹਿਗੁਰੂ।
ਤੂੰ ਬਹਿ ਜਾ, ਆ ਜਾ।
ਸਲਾਨਾ ਐਥਲੈਟਿਕ ਮੀਟ ਦੇ ਵਿੱਚ ਸਾਡੇ ਸਾਰੇ ਹੀ ਸੰਸਥਾਵਾਂ ਦੇ ਬੱਚੇ, ਮੁਖੀ ਸਹਿਬਾਨ, ਪ੍ਰੋਫੈਸਰ, ਮੈਨੇਜਮੈਂਟ, ਇਹ ਜਿਹੜੀ ਸੰਸਥਾ ਵਾ, ਇਹ ਮੇਰੇ ਗੁਰੂ ਸਵਾਮੀ ਸੰਤ ਦਰਬਾਰਾ ਸਿੰਘ ਜੀ ਮਹਾਰਾਜ, ਉਹਨਾਂ ਨੇ ਉਹਨਾਂ ਸਮਿਆਂ ਵਿੱਚ ਸ਼ੁਰੂ ਕਰੀ ਜਦੋਂ ਇਸ ਪਿੰਡ ਨੂੰ ਕੋਈ ਰਸਤਾ ਵੀ ਨਹੀਂ ਸੀ ਆਉਂਦਾ ਹੁੰਦਾ। ਇੱਥੇ ਵੱਡੀਆਂ ਬਖਸ਼ਿਸ਼ਾਂ ਨੇ।
ਮੈਂ ਇਹਨਾਂ ਨੂੰ ਕਿਹਾ ਸੀ ਵੀ ਬੋਲਣ ਲਈ ਤਾਂ ਤੁਸੀਂ ਰਹਿਣ ਦਿਓ, ਕਿਉਂਕਿ ਬੋਲਣ ਵਾਲਿਆਂ ਨੂੰ ਥੋੜ੍ਹਾ ਜਿਹਾ ਸਮਾਂ ਲੱਗ ਜਾਂਦਾ ਹੈ। ਕੁਝ ਸ਼ਬਦ ਜ਼ਰੂਰੀ ਕਹਿਣੇ ਪੈਂਦੇ ਆ ਜਦੋਂ ਅਸੀਂ ਬੋਲਦੇ ਹਾਂ। ਇਹ ਜਿਹੜੀ ਧਰਤੀ ਹੈ, ਇੱਥੇ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਉਹਨਾਂ ਨੇ ਆਪਣੇ ਮੁਬਾਰਕ ਚਰਨ ਪਾਏ ਔਰ ਇਹ ਅਲੋਪ ਪਿੰਡ ਸੀ ਤੇ ਉਹਨਾਂ ਨੇ ਇਹੋ ਜਿਹੀਆਂ ਬਖਸ਼ਿਸ਼ਾਂ ਦਿੱਤੀਆਂ, ਇਹ ਦੁਨੀਆ ਦੇ ਵਿੱਚ ਅੱਜ ਪੂਰੇ ਸੰਸਾਰ ਵਿੱਚ ਇਹਨੂੰ ਪ੍ਰਗਟ ਕਰਤਾ। ਵਿਸ਼ੇਸ਼ ਤੌਰ ਤੇ ਜਿੱਥੇ ਦਰਬਾਰ ਸੰਪਰਦਾਇ ਸੰਤ ਆਸ਼ਰਮ ਲੋਪੋਂ ਸਾਹਿਬ ਦੀਆਂ ਸੇਵਾਵਾਂ ਦਾ ਜ਼ਿਕਰ ਆਉਂਦਾ ਤਾਂ ਸਵਾਮੀ ਸੰਤ ਦਰਬਾਰਾ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਸੈਂਕੜੇ ਰਸਤਿਆਂ ਦੀ ਸੇਵਾ ਕਰਾਈ, ਸਕੂਲ ਬਣਾ ਕੇ ਗੌਰਮੈਂਟ ਦੇ ਸਪੁਰਦ ਕਰੇ, ਗੁਰੂ ਘਰਾਂ ਦੀਆਂ ਸੇਵਾਵਾਂ ਕਰਾਈਆਂ। ਉੱਥੇ ਆ ਵਿੱਦਿਅਕ ਸੰਸਥਾਵਾਂ ਦੇ ਨਾਮ ਨਾਲ ਵੀ ਲੋਪੋ ਬਹੁਤ ਮਸ਼ਹੂਰ ਹੋਈ ਹੈ। ਅੱਜ ਮੈਨੂੰ ਬੜੀ ਖੁਸ਼ੀ ਹੈ, ਮੈਂ ਤੁਹਾਡੇ ਵਿੱਚ ਪਹੁੰਚਿਆ ਵਾਂ। ਗੁਰੂ ਬਾਣੀ ਦਾ ਸ਼ਬਦ ਹੈ, ਹੱਸਣਾ ਖੇਲਣਾ ਮਨ ਕਾ ਚਾਉ। ਇਹ ਜਦੋਂ ਆਪਾਂ ਕੋਈ ਸੱਭਿਆਚਾਰਕ ਪ੍ਰੋਗਰਾਮ ਕਰਦੇ ਆ ਜਾਂ ਕੋਈ ਗੇਮਾਂ ਹੁੰਦੀਆਂ ਨੇ, ਇਹਦੇ ਨਾਲ ਸਾਡਾ ਮਨ ਹੈ ਜਿਹੜਾ ਉਹ ਚਾਅ ਵਿੱਚ ਜਾਂ ਦੀ ਖੁਸ਼ੀ ਵਿੱਚ ਚਲਿਆ ਜਾਂਦਾ ਹੈ। ਖੁਸ਼ੀ ਸਭ ਤੋਂ ਵੱਡੀ ਵਾਹਿਗੁਰੂ ਪਰਮੇਸ਼ਰ ਅਕਾਲ ਪੁਰਖ ਦੀ ਬਖਸ਼ਿਸ਼ ਹੈ। ਦੁਨੀਆ ਦੇ ਵਿੱਚ ਆਪਾਂ ਭਰਮਦੇ ਆਂ, ਤੁਰੇ ਫਿਰਦੇ ਆਂ, ਕੁਝ ਸੁੱਖ ਸਾਧਨਾਂ ਦੀ ਪ੍ਰਾਪਤੀ ਲਈ, ਇਹ ਮਾਇਆ ਵੀ ਸੰਸਾਰ ਆ, ਮਾਇਆ ਲਈ, ਪਰ ਸਾਰਾ ਕੁਝ ਉਹਦਾ ਕਾਰਨ ਹੁੰਦਾ ਵੀ ਅਸੀਂ।
ਡਾਕਟਰ ਗੋਬਿੰਦ ਸਿੰਘ ਜੀ, ਡਾਇਰੈਕਟਰ ਸਿੱਖਿਆ ਵਿਭਾਗ, ਸੰਤ ਦਰਬਾਰਾ ਸਿੰਘ ਕਾਲਜ ਫਾਰ ਵੂਮਨ, ਸੈਲਿਊਟ ਦੇਣਗੇ ਬੱਚਿਆਂ ਨੂੰ। Very good. ਆਵਾਜ਼ ਨਹੀਂ ਬੇਟਾ।
ਮੈਂ ਸਾਰੇ ਬੈਨਰਾਂ ਦੀ ਬਣਾ ਲੈਂਦੀ ਜੀ। ਹਾਂਜੀ।
Back side of the stage, please. ਆਵਾਜ਼ ਨਾ ਕਰੋ ਬਈ।
ਡਿਗਰੀ ਕਾਲਜ ਦੇ ਕੋਆਰਡੀਨੇਟਰ ਮੈਡਮ ਡਾਕਟਰ ਬਲਵਿੰਦਰ ਕੌਰ ਜੀ, ਸਕੂਲ ਦੇ ਪ੍ਰਿੰਸੀਪਲ ਮੈਡਮ ਰਮਨਦੀਪ ਕੌਰ ਜੀ ਜੋ ਫਲੈਗ ਆ ਉਹ ਰਿਸੀਵ ਕਰਨਗੇ। ਬੜੇ ਹੀ ਅਦਬ ਦੇ ਨਾਲ ਬੱਚੇ ਫਲੈਗ ਲੋਅਰ ਸੈਰੇਮਨੀ ਦੇ ਵਿੱਚ ਬੀਐਡ ਕਾਲਜ ਦੀਆਂ ਵਿਦਿਆਰਥਣਾਂ।
BEd college of education ਦੀਆਂ ਵਿਦਿਆਰਥਣਾਂ, education director doctor Gobind Singh ji, madam doctor Balwinder Kaur ji, madam Tripta Parmar ji, Ramandeep Kaur ji, ਅੱਜ ਦੇ ਸਮਾਗਮ ਦੇ ਮੁੱਖ ਆਰਗੇਨਾਈਜ਼ਰ ਮੁੱਖ ਆਰਗੇਨਾਈਜ਼ਰ ਮਿਸਿਸ ਮੋਨਿਕਾ ਦੇਵੀ ਜੀ, ਮੈਡਮ ਮਨਜਿੰਦਰ ਕੌਰ ਜੀ ਫਲੈਗ ਲੋਅਰ ਸੈਰੇਮਨੀ ਦੀ ਰਸਮ ਅਦਾ ਕਰਦੇ ਹੋਏ। ਬੀਐਡ ਕਾਲਜ ਆਫ ਐਜੂਕੇਸ਼ਨ ਦੀਆਂ ਵਿਦਿਆਰਥਣਾਂ ਬੜੇ ਹੀ ਸਤਿਕਾਰ ਦੇ ਨਾਲ ਫਲੈਗ ਨੂੰ ਜੋ ਬਿਲਕੁਲ ਬੜੇ ਸਤਿਕਾਰ ਦੇ ਨਾਲ ਹੀ ਹੈਂਡਓਵਰ ਕਰਨਗੇ ਤੇ ਰਿਸੀਵ ਕਰਨਗੇ। ਡਾਕਟਰ ਗੋਬਿੰਦ ਸਿੰਘ ਜੀ, ਮੈਡਮ ਤ੍ਰਿਪਤਾ ਪਰਮਾਰ ਜੀ, ਕਲੈਪਿੰਗ ਮੈਡਮ ਡਾਕਟਰ।